ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਖੁਰਦ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਲਈ ਇੱਕ ਸੂਇਆ ਸਵਾਇਆ ਨਗ ਲੈ ਕੇ ਆਏ ਆ। ਪਸ਼ੂ ਤਾਂ ਬਾਈ ਕੋਲ ਜ਼ਿਆਦਾ ਸੀਗੇ ਜੀ, ਮੈਂ ਥੋੜਾ ਬਿਜੀ ਹੋਣ ਕਰਕੇ ਆਉਣ ਚ ਲੇਟ ਹੋ ਗਿਆ। ਹੁਣ ਇੱਕ ਪਸ਼ੂ ਦੀ ਵੀਡੀਓ ਕਵਰ ਕਰ ਰਹੇ ਆ ਜੀ, ਬਿਲਕੁਲ ਤਾਜ਼ਾ ਸੂਇਆ ਨਗ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ। ਤਸੱਲੀ ਪਰਖ ਤੁਸੀਂ ਕਰਨੀ ਹੈ, ਕਿਉਂਕਿ ਵੀਰੇ ਪੈਸੇ ਤੁਸੀਂ ਲਾਉਣੇ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਲਾਲੀ ਆ, ਪਿੰਡ ਬੁੱਟਰ ਖੁਰਦ, ਜ਼ਿਲ੍ਹਾ ਵੀ ਮੋਗਾ, ਤਹਿਸੀਲ ਵੀ ਮੋਗਾ ਜੀ।
ਮੋਬਾਈਲ ਨੰਬਰ ਜੀ?
ਪਚੱਤਰ ਦੋ ਸੌ ਅਠਾਸੀ ਨੜਿੰਨਵੇਂ ਛੇ ਸੌ ਛਿਆਲੀ।
ਠੀਕ ਆ ਬਾਈ, ਕਿੰਨੇ ਨਗ ਸੀਗੇ ਜੀ?
ਚਾਰ ਸੀ ਵੀਰੇ ਆਪਣੇ ਕੋਲ ਨਗ।
ਚਾਰ ਨਗ ਸੀ, ਤਿੰਨ ਫਿਰ ਵਗ ਗਏ ਜੀ।
ਹਾਂ ਹਾਂ, ਤੋਕੜਾਂ ਗੱਭਣਾਂ ਸੀ ਦੋ ਵਹਿੜਾਂ ਤਾਂ ਉਹ ਵੇਚਤੀਆਂ, ਇੱਕ ਸੱਜਰ ਸੀਗੀ, ਉਹ ਤੜਕੇ ਛੱਡ ਕੇ ਜਾਂਦੀ ਉਹਦੇ।
ਠੀਕ ਹੈ ਜੀ। ਠੀਕ ਹੈ ਬਾਈ, ਹੁਣ ਇੱਕ ਹੀ ਰਹਿ ਗਿਆ ਜੀ।
ਹਾਂ, ਇੱਕ ਆ ਰਹਿ ਗਿਆ।
ਸੂਆ ਕਿੰਨਵਾਂ ਸੂਈ ਹੈ ਜੀ?
ਇਹ ਵੀਰੇ ਓਰੀਜਨਲ ਦੂਜਾ ਸੂਆ ਵਾ।
ਠੀਕ ਹੈ ਜੀ, ਕਦੋਂ ਸੂਈ ਹੈ ਜੀ?
ਇਹ ਮੰਨ ਲਾ ਵੀ ਤੜਕੋ ਚਾਰ ਕੁ ਵਜੇ ਸੂਈ ਆ, ਤੇ ਮੰਨ ਲਾ ਵੀ ਛੇ ਸਾਢੇ ਛੇ ਜੇਰ ਪੈ ਗਈ।
ਠੀਕ ਹੈ ਜੀ।
ਜੇਰ ਦਿਖਾ ਦਿਓ ਪਈ ਸਾਰੀ, ਜਮਾ ਜੇਰ ਦੀ ਕੰਪਲੀਟ ਆ।
ਠੀਕ ਹੈ ਜੀ, ਪ੍ਰੋਪਰ ਡਨ ਆ, ਦੇਖ ਸਕਦੇ ਹੋ। ਬੱਚਾ ਕੀ ਦਿੱਤਾ ਜੀ?
ਮਗਰ ਬੱਚਾ ਬਾਈ।
ਮਗਰ ਬੱਚਾ ਵੱਛਾ ਜੀ।
ਹਾਂ
ਠੀਕ ਹੈ ਬਾਈ, ਕਿੰਨਾ ਕੁ ਬੋਲਾ ਕੱਢ ਲਿਆ ਜੀ?
ਬਾਈ, ਆ ਬੋਲਾ ਪਿਆ ਦਿਖਾ ਦਿਓ
ਲਓ ਜੀ, ਚੈੱਕ ਕਰ ਸਕਦੇ ਹੋ। ਕਿੰਨਾ ਕੁ ਬਾਲਟੀ ਜੀ?
ਬਾਈ, ਸਾਢੇ ਚਾਰ ਪੌਣੇ ਪੰਜ ਕਿਲੋ ਕੱਢਿਆ, ਕੋਹ ਬੱਚੇ ਨੂੰ ਚੰਗਾਇਆ ਆਪਾਂ।
ਕੁਛ ਬੱਚੇ ਨੂੰ ਚੰਗ ਲਿਆ।
ਹਾਂ ਹਾਂ, ਥਣਾਂ ਦੀ ਡਨ ਆ ਬਾਈ, ਧਾਰਾਂ ਮਾਰ ਕੇ ਦਿਖਾਵਾਂਗੇ ਆਪਾਂ।
ਥਣਾ ਦੀ ਡਨ ਆ ਜੀ ਜਮਾ। ਠੀਕ ਹੈ ਬਾਈ।
ਲੈ ਆਪਾਂ ਦੰਦ ਵੀ ਦਿਖਾ ਦਿੰਦੇ ਬੱਚੇ, ਪੂਰਾ ਸੂਆ ਆ ਮੰਨ ਗਈ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਬਾਕੀ ਮੂੰਹ ਦੀ ਪੋਲੀ ਆ ਕਰਮ ਵਾਲੀ, ਠੰਡੀ ਸੀਲ ਪੂਰੀ ਆ।
ਹਾਂ, ਜੈ ਮਰਜੀ, ਖਾਣ ਪੀਣ ਦੀ ਬਹੁਤ ਖੁੱਲੀ ਆ ਬਾਈ।
ਠੀਕ ਹੈ ਜੀ, ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਬਾਈ ਪਿਛਲੇ ਸੂਏ ਦਾ ਸਤਾਰਾਂ ਕਿਲੋ ਦੁੱਧ ਦਿੱਤਾ ਵਾ।
ਠੀਕ ਹੈ ਜੀ।
ਕੱਦ ਵੇਖ ਲੈ ਕਿੱਡਾ ਪੂਰਾ, ਲਿੱਸੀ ਫਿੱਕੀ ਜ਼ਰੂਰ ਆ, ਬੱਚਾ ਬਹੁਤ ਡੱਬ ਬਾਈ ਦਿੱਤਾ ਗਾਂ ਨੇ।
ਠੀਕ ਆ, ਉਹ ਸੂਏ ਕਾਰਨ ਵੀ ਥੋੜਾ ਜਿਹਾ ਪਸ਼ੂ ਸੂਆ ਮੰਨੀ ਬੈਠਾ ਨਾ, ਤਾਜ਼ਾ ਸੂਆ ਕਰਕੇ।
ਹਾਂ, ਬਾਕੀ ਇੱਕ ਦੋ ਦਿਨਾਂ ਚ ਗਾਂ ਜਮਾ ਖਾਂਦੀ ਬਹੁਤ ਆ ਬਾਈ, ਖਾਣ ਪੀਣ ਦੀ ਬਹੁਤ ਖੁੱਲੀ।
ਠੀਕ ਹੈ ਜੀ, ਬਾਕੀ ਖਾਊ ਫੇਰ ਹੀ ਦੁੱਧ ਦੇਊਗੀ ਜੀ।
ਹਾਂ,
ਠੀਕ ਹੈ ਜੀ, ਤਾਜ਼ੀ ਸੂਈ ਆ, ਮਾਰਨਿੰਗ ਚਾਰ ਕੁ ਵਜੇ ਸੂਈ ਆ ਜੀ। ਤੇ ਬੱਚਾ ਮਗਰ ਵੱਛਾ, ਵੱਛਾ ਬਹੁਤ ਸਟਰੋਂਗ ਆ, ਤਾਂ ਕਰਕੇ ਥੋੜਾ ਜਿਹਾ ਲਿੱਸੀ ਲੱਗਦੀ ਹੈ ਜੀ, ਸੂਆ ਮੰਨੀ ਬੈਠੀ ਹੈ ਜੀ। ਕੁਛ ਬੋਲਾ ਬਾਈ ਦੱਸਦਾ ਚਾਰ ਸਾਢੇ ਚਾਰ ਕਿਲੋ ਕੱਢ ਲਿਆ ਜੀ, ਕੁਛ ਬੱਚੇ ਨੇ ਪੀ ਲਿਆ।
ਥੋੜਾ ਸੂਆ ਮੰਨ ਗਈ ਆ, ਉਹ ਠੰਡੀ ਬਹੁਤ ਆ। ਲੈ ਲੇਵਾ ਬਾਈ ਜਮਾ ਫੈਕਸ ਆ ਪੂਰਾ।
ਥਣ ਬਹੁਤ ਟੌਪ ਦਾ ਲੱਗਿਆ ਵਾ, ਚੈੱਕ ਕਰ ਸਕਦੇ ਹੋ। ਫੈਕਸ ਆਰਡਰ।
ਦੁੱਧ ਇੱਥੇ ਅਠਾਰਾਂ ਉੱਨੀ ਕਿਲੋ ਦੇ ਦੂਗੀ, ਕੋਈ ਵੀਰ ਭਰਾ ਬੰਦੀ ਸਤਾਰਾਂ ਕਿਲੋ ਮੰਨ ਕੇ ਲੈ ਜਾ।
ਠੀਕ ਆ, ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਸੋਹਣਾ ਗੁਲਾਬੀ ਥਣ ਆ।
ਬਾਕੀ ਕੱਦ ਦਿਖਾ ਦੇ ਕਿੱਡਾ ਕੱਦ ਵੀ ਮੂੰਹ।
ਠੀਕ ਆ ਜੀ, ਹਾਈਟ ਵੀ ਚੰਗੀ ਆ। ਪਹਿਲੇ ਸੂਏ ਸਤਾਰਾਂ ਕਿਲੋ ਦਾ ਰਿਕਾਰਡ ਆ ਜੀ। ਬਾਕੀ ਐਤਕੀ ਯਾਰ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਵਜਨ ਹਾਈਟ ਚੰਗੀ ਆ ਜੀ, ਵਜਨ ਥੋੜਾ ਜਿਹਾ ਘੱਟ ਸੇਵਾ ਵਾਲੇ ਘਰੋਂ ਆਈ ਆ ਬਾਈ।
ਹਾਂ ਬਾਈ, ਨਾਰਮਲ ਜੇ ਸੇਵਾ ਵਾਲੇ ਘਰੋਂ ਹੀ ਆਈ ਵੀ ਆ, ਪਰ ਉਹ ਬੱਚੀ ਚੰਗੀ ਬਹੁਤ ਆ, ਜੇ ਕੋਈ ਗਾਂ ਨੂੰ ਸੇਵਾ ਕਰ ਲੂ ਤੇ ਕਣਕ ਚਾਲੀ ਪੰਜਾਹ ਕਿਲੋ ਖਵਾ ਗਿਆ ਗਾਂ ਬਣ ਜੂ ਬਾਈ।
ਠੀਕ ਹੈ ਜੀ। ਠੀਕ ਹੈ। ਡਿਮਾਂਡ ਵੀਰੇ ਜਮਾ ਲੈਣ ਦੇਣ ਜੀ ਵਾਲੀ
ਆਪਾਂ ਯਾਰ ਅੱਗੇ ਬਾਈ ਡਿਮਾਂਡ ਜਾਇਜ਼ ਹੀ ਕਰਦੇ ਆ, ਮੁੱਲ ਇਹਦਾ ਕੋਈ ਪੰਤਾਲੀ ਨਹੀਂ, ਕੋਈ ਪੰਜਾਹ ਨਹੀਂ, ਆਪਾਂ ਦੋ ਘੱਟ ਚਾਲੀ ਦੀ ਗਾਂ ਦੇ ਦਿਆਂਗੇ, ਅਠੱਤੀ ਹਜ਼ਾਰ ਦੀ ਦੇ ਦਿਆਂਗੇ।
ਅਠੱਤੀ ਹਜ਼ਾਰ ਦੀ ਫਿਕਸ ਹੀ ਆ।
ਬਾ ਮਾਨਤਾ ਨਹੀਂ ਵਿੱਚੋਂ ਬਾਈ ਥੋੜਾ ਬਹੁਤਾ ਹੋਊਗਾ। ਆਪਾਂ ਉਦੋਂ ਵੀ ਪਸ਼ੂ ਵੇਚੇ ਆ, ਪਰ ਆਪਾਂ ਪਹਿਲੇ ਪਹਿਲੇ ਫੋਨ ਤੇ ਪਸ਼ੂ ਵੇਚੇ ਆ।
ਲਓ ਜੀ, ਠੀਕ ਹੈ ਜੀ। ਲਓ ਜੀ, ਆਹ ਭਾਅ ਨਹੀਂ ਮਿਲਣੇ, ਤਾਂ ਹੀ ਤਾਂ ਬਾਈ ਦਾ ਪਸ਼ੂ ਛੇਤੀ ਵਿਕ ਜਾਂਦੇ ਆ ਜੀ, ਕਿਉਂਕਿ ਭਾਅ ਜਮਾ ਜਾਇਜ਼ ਹੁੰਦਾ ਜੀ, ਜਮਾ ਆਹ ਭਾਅ 'ਚ ਤੁਹਾਨੂੰ।
ਆਪਾਂ ਯਾਰ ਬਾਈ ਪੂਰੀ ਘਸਾ ਕੇ ਗਾਂ ਲਿਆਉਣੇ ਆ, ਨਹੀਂ ਗੱਲ। ਬਾਕੀ ਲੇਵਾ ਦਿਖਾ ਦੇ ਵੀ ਦੋ ਸੂਏ ਚੋ ਕੇ ਤਿੰਨ ਐ ਨਹੀਂ ਟੁੱਟ ਜੂਗਾ ਲੇਵਾ।
ਠੀਕ ਆ ਜੀ। ਲਓ,
ਲੈ
ਅਠੱਤੀ ਹਜ਼ਾਰ 'ਚ ਤੁਹਾਨੂੰ ਮੇਰੇ ਹਿਸਾਬ ਨਾਲ ਇਹ ਜਿਹੀ ਗਾਂ ਨਹੀਂ ਮਿਲਣੀ। ਅਠੱਤੀ ਹਜ਼ਾਰ 'ਚ ਵੀਰੇ ਹੁੰਦਾ ਵੀ ਕੀ ਆ।
ਆਪਾਂ ਧਾਰ ਨੂੰ ਮਾਰ ਕੇ ਦਿਖਾਉਣੇ। ਲੈ ਲੈ
ਬਾਕੀ ਤੁਹਾਨੂੰ ਚਵਾਈ ਵੀ ਕਰਕੇ ਦਿਖਾ ਦਿੰਦੇ ਆ ਜੀ। ਲਓ ਜੀ, ਪੂਰੀ ਮੋਟੀ ਚਵਾਈ ਆ, ਮਗਰਲੇ ਥਣਾਂ 'ਚ ਮਾਰਦੀ ਬਾਈ।
ਚਵਾਈ ਇੰਨੀ ਪੋਲੀ ਆ ਜਿੰਨੀ ਗਲਾ ਲੈ।
ਓਕੇ ਜੀ,
ਕਈ ਵੀਰ ਭਰਾ ਕਹਿੰਦੇ ਧਾਰਾਂ ਧਾਰਾਂ ਜਦੋਂ ਵੀਡੀਓ 'ਚ ਹੀ ਮਾਰ ਕੇ ਦਿਖਾ ਦਿੰਦੀਆਂ ਬਾਈ।
ਸਹੀ ਗੱਲ ਆ ਜੀ। ਬਸ ਜੀ, ਅਠੱਤੀ ਹਜ਼ਾਰ ਚੋਂ ਮਾਣ ਤਾਣ ਹੋ ਜੂ।
ਕੱਦ ਦਿਖਾ ਦੇ ਕਿੱਡਾ।
ਹਾਈਟ ਬਾਈ ਦੇ ਮੋਢੇ ਤੇ ਕਰਾਉਂਦੀ ਆ, ਬੱਚਾ ਜ਼ਰੂਰ ਵੱਛਾ ਦੇ ਗਈ ਹੈ ਜੀ। ਬਾਕੀ
ਬਾਕੀ ਬਈ ਜੇਰ ਦਾ ਹੁੰਦਾ, ਜੇਰ ਦੀ ਬੱਚੀ ਪੂਰੀ ਕੰਪਲੀਟ ਹੈ, ਇਹ ਗੱਲ ਨਹੀਂ ਨਹੀਂਗੀ।
ਠੀਕ ਹੈ ਜੀ, ਬੋਲਾ ਵੀ ਤੁਹਾਡੇ ਸਾਹਮਣੇ ਹੈ, ਜੇਰ ਵੀ ਤੁਹਾਡੇ ਸਾਹਮਣੇ ਆ।
ਬਾਕੀ ਬੋਲਾ ਵੀ ਕੱਢ ਕੇ ਤਾਂ ਦਿਖਾਦਾ। ਕੋਈ ਇਹੀ ਗਾਂ ਕੱਲੀ ਆ ਬਸ ਆਪਣੇ ਘਰੇ, ਹੋਰ ਗਾਂ ਵੀ ਹੈ ਨਹੀਂ ਕੋਈ।
ਜਿਹਨੂੰ ਪਸੰਦ ਆਊਗੀ ਜਿਹਨੂੰ ਪਸੰਦ ਆਊਗੀ ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਧੰਨਵਾਦ।